ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Tadka Tudka Punjabi Kitchen ਦੇ ਵਿੱਚ। ਤੇ ਅੱਜ ਆਪਾਂ ਕੜਾਹ ਪ੍ਰਸਾਦ ਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਕੜਾਹ ਪ੍ਰਸ਼ਾਦ ਦੇ ਵਿੱਚ ਇੱਕ ਕੜਛੀ ਘਿਓ ਦੀ ਤੇ ਉਹਦੇ ਵਿੱਚ ਇੱਕ ਕੜਛੀ ਹੀ ਆਪਾਂ ਆਟੇ ਦੀ ਪਾਉਣੀ ਹੈ। ਇਹਦੇ ਵਿੱਚ ਇੱਕ ਕੜਛੀ ਹੀ ਚੀਨੀ ਦੀ ਪਾਉਣੀ ਹੈ। ਤਿੰਨੇ ਚੀਜ਼ਾਂ ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਪੈਂਦੀਆਂ ਹਨ। ਤੇ ਆਟਾ ਆਪਾਂ ਲਾਲ ਹੋਣ ਤੱਕ ਭੁੰਨਣਾ ਹੈ, ਸਿਮ ਗੈਸ ਤੇ ਭੁੰਨਣਾ ਹੈ। ਆਟਾ ਆਪਣਾ ਲਾਲ ਹੋ ਚੁੱਕਿਆ ਹੈ ਤੇ ਇਹਦੇ ਵਿੱਚ ਇੱਕ ਕੜਛੀ ਹੀ ਆਪਾਂ ਚੀਨੀ ਦੀ ਪਾ ਦਿੱਤੀ ਹੈ। ਚੀਨੀ ਆਪਾਂ ਬਰੀਕ ਵਾਲੀ ਪਾਈ ਹੈ। ਬਰੀਕ ਵਾਲੀ ਚੀਨੀ ਜਲਦੀ ਮੈਲਟ ਹੋ ਜਾਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹੁਣ ਆਪਾਂ 2.5 ਕੜਛੀਆਂ ਪਾਣੀ ਦੀਆਂ, ਮੀਨਜ਼ ਪੌਣੀ ਕੌਲੀ ਪਾਣੀ ਦੀ ਪਾਈ ਹੈ, ਕਿਉਂਕਿ ਪਾਣੀ ਇਹਦੇ ਵਿੱਚ 2.5 ਗੁਣਾ ਪੈਂਦਾ ਹੈ ਕੜਾਹ ਪ੍ਰਸ਼ਾਦ ਦੇ ਵਿੱਚ। ਤੁਸੀਂ ਦੇਖ ਲਓ ਕੜਾਹ ਪ੍ਰਸ਼ਾਦ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਕੜਾਹੀ ਛੱਡ ਦਿੱਤੀ ਹੈ। ਜੇ ਆਟਾ ਕੱਚਾ ਹੋਵੇ ਤਾਂ ਉਹ ਕੜਾਹੀ ਦੇ ਨਾਲ ਚਿਪਕਦਾ ਰਹਿੰਦਾ ਗਾ। ਤੇ ਕਿੰਨਾ ਸੋਹਣਾ ਬਣ ਕੇ ਆਪਣਾ ਕੜਾਹ ਪ੍ਰਸ਼ਾਦ ਤਿਆਰ ਹੋਇਆ, ਕੜਾਹੀ ਦੇ ਨਾਲ ਬਿਲਕੁਲ ਨਹੀਂ ਚਿਪਕ ਰਿਹਾ। ਤੁਸੀਂ ਦੇਖ ਸਕਦੇ ਹੋ ਘੀ ਬਿਲਕੁਲ ਅਲੱਗ ਹੋ ਚੁੱਕਿਆ ਹੈ ਤੇ ਬਹੁਤ ਸੋਹਣਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋਇਆ ਹੈ। ਧੰਨਵਾਦ ਜੀ ਸਾਰਿਆਂ ਦਾ।